ਮੈਂ ਤੁਹਾਡੇ ਕੋਲ ਡਾਕੂਮੈਂਟ ਇਹ ਪੇਸ਼ ਕਰਨ ਲੱਗਾ ਜਿਹੜਾ ਤੁਸੀਂ ਕਿਸੇ ਸਿੱਖ ਨੂੰ ਦਿਖਾਓਗੇ ਜੀ ਜਾਂ ਕਿਸੇ ਗੈਰ ਸਿੱਖ ਨੂੰ ਦਿਖਾਓਗੇ ਨਾ ਤੇ ਉਹਦੇ ਵਿੱਚ ਕੋਈ ਗਲਤੀ ਘੱਟ ਸਕੇਗਾ ਇਹ ਮੇਰੀ ਜ਼ਿੰਮੇਵਾਰੀ ਹੈ ਠੀਕ ਹੈ ਔਰ ਨਾ ਕਿਸੇ ਜਗ੍ਹਾ ਮੈਂ ਐਗਜ਼ੈਜਰੇਟ ਕਰਨਾ ਨਾ ਮੈਂ ਕਿਸੇ ਜਗ੍ਹਾ ਅੰਡਰ ਐਸਟੀਮੇਟ ਕਰਨਾ ਠੀਕ ਹੈ ਪਹਿਲੋਂ ਮੈਂ ਥੋੜਾ ਜਿਹਾ ਤੁਹਾਨੂੰ ਬੈਕਗ੍ਰਾਉਂਡ ਤੇ ਲੈ ਜਾਵਾਂ ਕਿ ਸਿੱਖਾਂ ਦੇ ਹਜ਼ਰਤ ਬਾਬਾ ਗੁਰੂ ਨਾਨਕ ਦੇਵ ਜੀ ਬਾਨੀ ਹੈ ਇਸ ਮਜ਼ਬ ਦੇ ਇਨ ਤੋਂ ਬਾਅਦ ਫਿਰ ਆਏ ਗੁਰੂ ਅੰਗਦ ਦੇਵ ਜੀ ਉਦੋਂ ਤੱਕ ਦੇਵ ਜੀ ਕਹਿੰਦੇ ਸੀ ਇਹਦਾ ਵੀ ਇੱਕ ਪਿੱਛੇ ਬਹੁਤ ਵੱਡਾ ਬੈਕਗ੍ਰਾਉਂਡ ਹੈ ਠੀਕ ਹੈ ਦੇਵ ਜੀ ਕਿਉਂ ਕਹਿੰਦੇ ਸੀ ਤੇ ਹੁਣ ਸਿੰਘ ਕਿਉਂ ਕਹਿੰਦੇ ਫਿਰ ਤੀਸਰੇ ਆਏ ਸੀ ਗੁਰੂ ਅਮਰਦਾਸ ਜੀ ਗੁਰੂ ਅਮਰਦਾਸ ਜੀ ਤੋਂ ਬਾਅਦ ਹੈ ਚੌਥੇ ਆ ਗੁਰੂ ਰਾਮਦਾਸ ਜੀ ਤੇ ਪੰਜਵੇਂ ਆਏ ਗੁਰੂ ਅਰਜਨ ਦੇਵ ਜੀ ਉਹ ਪਹਿਲੇ ਇਹਨਾਂ ਦੇ ਸ਼ਹੀਦ ਨੇ ਜਿਨ੍ਹਾਂ ਦੇ ਇਹਨਾਂ ਦੇ ਗੁਰੂ ਨੇ ਇਹ ਗੁਰੂਆਂ ਨੂੰ ਬਾਦਸ਼ਾਹ ਵੀ ਕਹਿੰਦੇ ਨੇ ਜੀ ਯਾਨੀ ਪੰਜਵੇਂ ਬਾਦਸ਼ਾਹ ਇਹਨਾਂ ਦੇ ਸ਼ਹੀਦ ਹੋਏ ਠੀਕ ਹੈ ਫਿਰ ਉਸ ਤੋਂ ਬਾਅਦ ਆਏ ਗੁਰੂ ਹਰਗੋਬਿੰਦ ਸਾਹਿਬ ਜੀ 6ਵੇਂ ਆਏ 7ਵੇਂ ਆਏ ਗੁਰੂ ਹਰ राय ਜੀ ਤੇ 8ਵੇਂ ਆਏ ਗੁਰੂ ਹਰਕ੍ਰਿਸ਼ਨ ਜੀ ਤੇ 9ਵੇਂ ਆਏ ਗੁਰੂ ਤੇਗ ਬਹਾਦਰ ਜੀ ਤੇ 10ਵੇਂ ਗੁਰੂ ਇਹਨਾਂ ਦੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਨੇ ਅਸਲ ਉਹ ਉਹ ਕਾਰਨਾਮੇ ਕੀਤੇ ਆ ਜਿਹੜੇ ਸ਼ਾਇਦ ਮੁਸਲਮਾਨਾਂ ਦੀ ਹਿਸਟਰੀ ਤੇ ਮਿਲਦੇ ਐ ਡੇ ਡੇ ਵੱਡੇ ਕਾਰਨਾਮੇ ਹੋਰ ਕਿਸੇ ਦੀ ਹਿਸਟਰੀ ਚ ਨਹੀਂ ਮਿਲਦੇ ਠੀਕ ਹੈ ਇਹ ਨੇ ਇਹਨਾਂ ਦੇ 10 ਗੁਰੂ ਇਹਨਾਂ ਨੂੰ 10 ਬਾਦਸ਼ਾਹ ਵੀ ਕਹਿੰਦੇ ਨੇ ਇੱਕ ਇਹਨਾਂ ਦਾ 11ਵਾਂ ਗੁਰੂ ਹੈ ਲੇਕਿਨ ਉਹ ਉਹ ਕਿਤਾਬ ਠੀਕ ਹੈ ਉਸ ਗੁਰੂ ਗ੍ਰੰਥ ਸਾਹਿਬ ਨੂੰ ਇਹਨਾਂ ਨੇ ਟਾਈਟਲ ਉਹਨਾਂ ਨੇ ਦਰਜਾ ਇਹਨਾਂ ਨੇ ਗੁਰੂ ਦਾ ਦਿੱਤਾ ਇਹ ਇਹ ਸਮਝੋ ਕਿ ਜਿਵੇਂ 11ਵੇਂ ਗੁਰੂ ਨੇ ਉਹ ਬਲਕਿ ਉਸ ਸੁਪਰ ਗੁਰੂ ਨੇ ਜੋ ਕੁਛ ਉਹਦੇ ਵਿੱਚ ਲਿਖਿਆ ਗਿਆ ਉਹਦੇ ਤੇ ਅਮਲ ਕਰਨਾ ਇਹਨਾਂ ਤੇ ਫਰਜ਼ਿਆ ਔਰ ਜਿਹੜੇ ਸੀ ਇਹਨਾਂ ਦੇ ਗੋਬਿੰਦ ਸਿੰਘ ਹੋਰੀ ਉਹਨਾਂ ਨੇ ਕੀ ਕੀਤਾ ਸੀ ਇਹ ਕਿਉਂ ਸਪੈਸ਼ਲ ਹੈ ਕੋਈ ਗਰੀਬ ਕੌਮ ਦਾ ਵੀ ਸਿੱਖ ਬਣ ਜਾਂਦਾ ਸੀ ਤੇ ਬਹੁਤੇ ਜੱਟ ਸਿੱਖ ਸੀ ਠੀਕ ਹੈ। ਤੋਂ ਜੱਟਾ ਨੇ ਕਹਣਾ ਮੈਂ ਸਰਦਾਰ ਆ ਮੈਂ ਸਰਦਾਰ ਆਂ ਤੇ ਕਿਸੇ ਗਰੀਬ ਕੌਮ ਦਾਣਾ ਤੇ ਉਹਨੇ ਡਰਦੇ ਰਹਿਣਾ ਕਿ ਮੈਂ ਤੇ ਮੱਠਾ ਇਹ ਗੁਬਿੰਦ ਹੋਰ ਆਨੇ ਗੁਰੂ ਗੁਬਿੰਦ ਸਾਹਿਬ ਹੋਰ ਆਨੇ ਇਹਨਾਂ ਨੇ ਆਖਿਆ ਵੀ ਨਹੀਂ ਹਰ ਜਿਹੜਾ ਮਰਦ ਹੈ ਉਹ ਸਿੰਘ ਹੈ ਸਿੰਘ ਤੋਂ ਬਰਾਦਰ ਸ਼ੇਰ ਸ਼ੇਰ ਹਰ ਜਿਹੜੀ ਕੁੜੀ ਉਹ ਕੋਰ ਆ ਕੋਰ ਤੋਂ ਮਰਾਦ ਸ਼ੇਰਨੀ ਸ਼ੇਰਨੀ ਲੋ ਇਹਨਾਂ ਨੇ ਉਹ ਤਕਸੀਸ ਮੋਲਾ ਦਿੱਤੀ ਉਹ ਤ ਸਭ ਖਤਮ ਕਰ ਦਿੱਤਾ ਹੁਣ ਹੁਣ ਤੁਸੀਂ ਕਿਸੇ ਨੂੰ ਪੁੱਛੋ ਕਹਿਗਾ ਜਿਵੇਂ ਫਲਾਂਸਿਆਂ ਦੇ ਉਹ ਕੌਮ ਨਹੀਂ ਦੱਸਦਾ ਨਾ ਲੋੜ ਨਹੀਂ ਦੀ ਕੌਮ ਦੀ ਜੀ ਮੇਰੇ ਬਹੁਤ ਜਾਣਨ ਵਾਲੇ ਜਿਹੜੇ ਜੱਟ ਨਹੀਂ ਹੈ ਮੇਰੀ ਕੌਮ ਦੇ ਨਹੀਂ ਸਿੱਖ ਮੈਨੂੰ ਪਤਾ ਹੈ ਮੇਰੀ ਕੌਮ ਦਾ ਨਹੀਂ ਹੈ ਲੇਕਿਨ ਪਤਾ ਹੀ ਨਹੀਂ ਲੱਗਦਾ ਇਸ ਵਾਸਤੇ ਫਿਰ ਉਹਨਾਂ ਨੇ ਆਖਰੀ ਹੁਕਮ ਦਿੱਤਾ ਬਾਬੇ ਗੁਰੂ ਗੋਬਿੰਦ ਸਿੰਘ ਜਰਾਂ ਦੇ ਕਿ ਬਈ ਗੁਰੂ ਮਾਨਿਓ ਗ੍ਰੰਥ ਐਡਾ ਗ੍ਰੰਥ ਹੈ ਇਹਨੂੰ ਤੁਸੀਂ ਗੁਰੂ ਬੰਨਣਾ ਔਰ ਫੋਰਐਵਰ ਹੈ ਇਦਾਂ ਹੀ ਹੈ ਇਹ ਗੁਰੂ ਗੋਬਿੰਦ ਸਿੰਘ ਹੁਰੀ ਜਿਹੜੇ ਸੀ ਇਹ ਬਹੁਤ ਸਮਾਰਟ ਸੀ ਇੱਕ ਤੇ ਇਹਨਾਂ ਨੇ ਇਹ ਕੰਮ ਕੀਤਾ ਕਿ ਨਫ਼ਰਤ ਮਕਾਦੀਤੀ ਫਿਰ ਇਹਨਾਂ ਨੇ ਖਾਲਸਾ ਪੰਥ ਦੇ ਬਿਨਿਆਦ ਰੱਖੀ ਫਿਰ ਇਹਨਾਂ ਨੇ ਫੌਜਾਂ ਤਿਆਰ ਕੀਤੀਆਂ ਫਿਰ ਇਹਨਾਂ ਨੇ ਆਪਣੇ ਆਪ ਨੂੰ ਰੈਜ਼ਿਸਟੈਂਸ ਵਾਸਤੇ ਯਾਨੀ ਡਿਫੈਂਸਿਵ ਤਿਆਰ ਪਹਿਲੇ ਡਿਫੈਂਸ ਤਿਆਰ ਨਹੀਂ ਸੀ ਕੀਤਾ ਪਹਿਲੇ ਡਿਫੈਂਸਿਵ ਸਨ ਠੀਕ ਹੈ ਫਿਰ ਇਹਨਾਂ ਨੇ ਬਣਾਇਆ ਕਿ ਨਹੀਂ ਅਸੀਂ ਡਿਫੈਂਸ ਕਰਨਾ ਹੈ ਅਸੀਂ ਆਪਣੀਆਂ ਆਪਣੀ ਖੁਦ ਹਫਾਜ਼ਤ ਕਰਨੀ ਹੈ ਇਹਨਾਂ ਬਹੁਤ ਅੱਛੇ ਅੱਛੇ ਲੇਕਿਨ ਫਿਰ ਹੋਈ ਕਿ ਫਨਾਟਿਸਿਜ਼ਮ ਨਹੀਂ ਸੀ ਤਸਬ ਨਹੀਂ ਸੀ ਫਿਰਕਾਵਾਰੀयत ਨਹੀਂ ਸੀ ਕੁਝ ਵੀ ਨਹੀਂ ਸੀ ਉਹ ਜਿਹੜੇ ਬਿਲਕੁਲ ਸਹੀ ਉਹਨਾਂ ਦਾ ਹੱਕ ਬਣਦਾ ਨਾ ਉਸ ਹੱਕ ਦੇ ਮੁਤਾਬਕ ਉਹਨਾਂ ਨੇ ਉਹ ਸਾਰੇ ਪ੍ਰੋਗਰਾਮ ਸ਼ੁਰੂ ਕੀਤੇ ਤੇ ਉਹਦਾ ਨਤੀਜਾ ਉਹਨਾਂ ਨੇ ਭੁਗਤਿਆ ਬਹੁਤ ਸਾਰਾ ਉਹਨਾਂ ਦੇ ਕੁੱਲ 4 ਪੁੱਤਰ ਸਨ ਠੀਕ ਹੋਈ ਨਹੀਂ ਸੀ ਉਹਨਾਂ ਦੀ والدہ محترمਾ ਸੀ ਮਾਤਾ ਗੁਜਰੀ ਕਾਬਲੇ ਇਤਰਾਮ ਬਹੁਤ ਕਾਬਲੇ ਇਤਰਾਮ ਖਤੂਨ ਸੀ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਜੇ ਉਹਨਾਂ ਦਾ ਨਾਮ ਲਾਵਾਂ ਤੇ ਝੁੱਕ ਕੇ ਲੈਣਾ ਇਹਨਾਂ ਨੂੰ ਇਹ ਇਹ ਬਫਰੂਰ ਹੋ ਗਏ ਜ्याने ਇਹਨਾਂ ਦੇ ਪਿੱਛੇ ਫੌਜਾਂ ਲੱਗ ਗਈਆਂ ਉਹ ਵਿਚਾਰੇ ਰੁੱਲ ਗਏ ਆਪਣੇ ਪੋਤੇਰਾਂ ਨੂੰ ਪਾਲਦੇ ਕਦੇ ਫਿਰ ਕੋਤਰਿਆਂ ਨੂੰ ਕਦੇ ਕਿਸ ਤਰ੍ਹਾਂ ਬੜੀ ਲੰਬੀ ਦਾਸਤਾਨ ਹੈ ਉਹ ਤੇ ਮੈਂ ਨਹੀਂ ਸੁਣਾ ਸਕਦਾ ਮੈਂ ਇੰਨੀ ਸੁਣਾਵਾਂ ਕਿ ਇਹਨਾਂ ਦੇ ਜਿਹੜੇ ਚਾਰ ਸ਼ਹਜ਼ਾਦੇ ਸੀ ਨਾ ਇੱਕ ਉਹਨਾਂ ਦਾ ਇੱਕ 18 ਸਾਲ ਦਾ ਸੀ ਸ਼ਹੀਦ ਕਰਤਾ ਇੱਕ 14 ਸਾਲ ਦਾ ਸ਼ਹੀਦ ਕਰ ਦਿੱਤਾ ਇੱਕ 9 ਸਾਲ ਦਾ ਤੇ 7 ਸਾਲ ਦਾ ਜਿਹੜਾ ਛੋਟੇ ਸੀ ਨਾ ਸ਼ਹਜ਼ਾਦੇ ਉਹਨਾਂ ਨੂੰ ਕੰਧਾਂ ਦੇ ਵਿੱਚ ਚੁੰਨ ਦਿੱਤਾ ਗਿਆ ਜਿੰਦਿਆਂ ਚਾਰੋਂ ਸ਼ਹਜ਼ਾਦਿਆਂ ਨੂੰ ਮਾਰ ਦਿੱਤਾ ਗਿਆ ਦੋਨੋਂ ਸ਼ਹੀਦ ਕਰਤਾ ਦੋਨੋਂ ਦੀਵਾਰ ਤੇ ਚੁੰਨ ਦਿੱਤਾ ਦੋਨੋਂ ਦੀਵਾਰ ਤੇ ਚੁੰਨ ਕੇ ਸ਼ਹੀਦ ਕਰਤਾ ਸ਼ਹੀਦੀ ਹੋਇਆ ਨਾ ਵੇ ਜੀ ਉਹਨਾਂ ਨੂੰ ਇੰਨੀ ਤੰਗੀ ਨਾਲ ਸ਼ਹੀਦ ਕੀਤਾ ਵੀ ਜਾਨੀ ਦੀਵਾਰ ਚੁੰਨ ਜੀ ਦੇ ਨੂੰ ਬੱਚਿਆਂ ਨੂੰ 7 ਸਾਲ ਤੇ 9 ਸਾਲ ਉਹ ਫਿਰ ਜਿਹੜਾ ਨਾ ਉਹ ਸੋਗ ਮਨਾਉਂਦੇ ਨੇ ਇੱਕ ਹਫ਼ਤੇ ਦਾ ਹੁੰਦਾ ਜਿਹੜਾ ਸੋਗ ਮਨਾਉਂਦੇ ਨੇ ਇੱਕ ਹਫ਼ਤੇ ਦਾ ਜਿਹੜਾ ਸੋਗ ਮਨਾਉਂਦੇ ਨੇ ਹੁਣ ਇੱਥੇ ਤੱਕ ਤੇ ਉਹ ਗੱਲ ਹੋ ਗਈ ਜਿਹੜੇ ਕਿ ਇਹ ਸੋਗ ਇਹ ਨਾਰਵੇ ਦੇ ਮੁਤਲਕ ਜਿਹੜੀ ਬੁਨਿਆਦੀ ਮੈਂ ਦੱਸਤਾ ਕਿ ਸਿੱਖੀਜ਼ਮ ਹੈ ਕਿ ਹੁਣ ਤੁਹਾਨੂੰ ਮੈਂ ਦੱਸਾਂ ਕਿ ਤੁਸੀਂ ਫਰਮਾਇਆ ਕਿ ਭਈ ਤੁਸੀਂ ਯੂਰਪ ਜਾਂਦੇ ਹੋ ਤਾਂ ਉੱਥੇ ਕੀ ਕੀ ਹੁੰਦਾ ਹੈ ਉੱਥੇ ਤੇ ਮੈਂ ਤੁਹਾਨੂੰ 3-4 ਪਾਰਟ ਕਰਕੇ ਦੱਸ ਦਿੰਦਾ ਇੱਕ ਪਾਰਟ ਮੈਡਮ ਇਹ ਹੈ ਕਿ ਮੈਂ ਉਦੋਂ ਨਵਾਂ ਨਵਾਂ 7-8 ਸਾਲ ਸ਼ੁਰੂ ਹੈ ਨਵਾਂ ਨਵਾਂ ਕਿਵੇਂ ਕੋਈ ਸ਼ਾਇਰੀ ਕਰ ਲੈਣੀ ਤੇ ਫੇਸਬੁੱਕ ਤੇ ਲਾ ਦੇਣੀ ਤੇ ਕੋਈ ਲੋਕ ਪਸੰਦ ਕਰਦੇ ਸਿੱਖ ਮੈਨੂੰ ਬਹੁਤ ਕਰਦੇ ਸੀ ਕੈਨੇਡਾ ਤੇ ਕੈਨੇਡਾ ਦੇ ਵਿੱਚ ਇੱਕ ਹੈ ਉਹਨਾਂ ਦਾ ਕਿਨਾਲੀ ਦਾ ਰੇਡੀਓ ਹੈ ਕੈਨੇਡਾ ਦਾ ਤੇ ਉਹਨ ਉੱਥੇ ਮੁਸਲਸਲ ਚੱਲਦਾ ਪੰਜਾਬੀ ਕੋਈਟੇ ਉਹਦੇ ਚ ਮੇਰੇ ਕਲਾਮ ਅਕਸਰ ਮੈਂ ਉਹਨਾਂ ਨੂੰ ਭੇਜਦਾ ਸੀ ਤੇ ਉਹ ਚਲਾਏ ਜਾਂਦੇ ਸੀ ਉਹ ਚਲਾਉਂਦੇ ਸੀ ਜਿਹੜਾ ਮੈਂ ਭੇਜਿਆ ਉਹਨਾਂ ਚਲਾ ਦਿੱਤਾ ਯੂਕੇ ਦਾ ਜਿਹੜਾ ਇੱਕ ਪੰਜਾਬੀ ਟੀਵੀ ਪੰਜਾਬੀ ਹੈ ਰੇਡੀਓ ਜੀ ਉਹ ਮੈਨੂੰ ਅਕਸਰ ਹੀ ਹੁਣ ਵੀ ਉਹ ਤੁਹਾਨੂੰ ਮਤਲਬ ਬਹੁਤ ਦਫਾ ਮੈਨੂੰ ਲਾਈਵ ਲਿਆ ਤੇ ਮੇਰੇ ਨਾਲੋਂ ਕਰਦੇ ਪਰਤੇ ਇੱਕ ਦਿਨ ਮੈਨੂੰ ਫੇਸਬੁੱਕ ਤੇ ਇੱਕ ਪੈਗਾਮ ਆਇਆ ਕਿ ਬਾਬਾ ਜੀ ਮੈਂ ਤੁਹਾਡਾ ਗੱਲ ਕਰਨਾ ਚਾਹੁੰਦਾ ਹਾਂ ਮੈਂ ਤੁਹਾਡਾ دیਵਾਨਾ ਹਾਂ ਤੇ ਮੈਨੂੰ ਮੋਬਾਈਲ ਨੰਬਰ ਤੇ ਦਿਓ ਮੈਂ ਇਤਫਾਕ ਨਾ ਨਾਰਵੇ ਸੀ ਉਦੋਂ ਅੱਛਾ ਮੈਂ ਮੋਬਾਈਲ ਨੰਬਰ ਦੇ ਦਿੱਤਾ ਤੇ ਅੱਗੋਂ ਫੋਰਨ ਨੰਬਰ ਆਇਆ ਜੀ ਮੈਂ ਕੁਲਬੰਦਰ ਸਿੰਘ ਮਾਨ ਬੋਲ ਰਿਹਾ ਹਾਂ ਮੈਂ ਕਿਹਾ ਬੋਲੋ ਮਾਨ ਜੀ ਇਹ ਹੌਲਤਨ ਇੱਕ ਸਿਟੀ ਹੈ ਉਸ ਲੋ ਤੋਂ ਤਕਰੀਬਨ ਪੌਣਕ ਪੌਣਕ 2 ਘੰਟੇ ਲੱਗ ਜਾਂਦੇ ਪੈਂਡਾ ਤੇ ਸੋਸਾ ਸੋਈਏ ਸ਼ਹਿਰ ਉੱਥੇ ਚੋਂ ਕਿ ਬਹੁਤ ਜ਼ਿਆਦਾ ਰਸ਼ ਹੁੰਦਾ ਤੇ ਡੇਡ ਡੇਡ ਘੰਟਾ ਤੇ ਆਰਾਮ ਨਾਲ ਲੱਗ ਜਾਂਦੇ ਕਹਿੰਦਾ ਬਾਬਾ ਜੀ ਮੈਂ ਆਇਆ ਫਿਰ ਤੁਹਾਨੂੰ ਐਡਰੈਸ ਦੇ ਦਿਓ ਮੈਂ ਲੋਕੇਸ਼ਨ ਭੇਜੀ ਮੈਂ ਕਿੱਥੋਂ ਆਣਾ ਬਸ ਮੈਂ ਇੱਥੇ ਹੀ ਆ ਮੈਨੂੰ ਲੱਗੋਂ ਚ ਪੌਣੇ 2 ਘੰਟੇ ਲੱਗਣਗੇ ਪੌਣੇ 2 ਘੰਟੇ ਬਾਅਦ ਆਇਆ ਅмма ਕਿੱਥੇ ਆ ਮੈਂ ਕਿਹਾ ਬਈ ਮਲਾਓ ਉਹਦੇ ਪੈਰੀਂ ਹੱਥ ਲਾਏ ਚੱਲੋ ਫਿਰ ਮੈਂ ਕਿਹਾ ਬਈ ਕਿੱਥੇ ਹੋਟਲ ਮੈਂ ਕਿਹਾ ਹੋਟਲ ਕਿੱਥੇ ਆਗੇ 650 ਕਿਲੋਮੀਟਰ ਹੈ ਮੈਂ ਕਿਹਾ ਵੀ ਕਾ ਤੇ ਕਿਦੀ ਮੈਂ ਮੇਰੀ ਮੇਰੀ ਮਾਤਾ ਜਿਹੜੀ ਉਹ ਤੁਹਾਨੂੰ ਮਿਲਣਾ ਚਾਹੁੰਦੀ ਹੈ ਮੇਰੇ ਬੱਚੇ ਮਿਲਣਾ ਚਾਹੁੰਦੇ ਆ ਐ ਹੁਣ ਪ੍ਰੋਗਰਾਮ ਉਹਨੇ ਸੁਣਨਾ ਹੈ ਤੇ ਰਾਤ ਵੀ ਮੇਰੀ ਉਹ ਦਿਨ ਬੜੀ ਡਿਸਕਸ਼ਨ ਹੋਈ ਅੱਜ ਵੀ ਰਾਤ ਜਿਹੜੀ ਮੈਂ ਆਪਣਾ ਪੂਰਾ ਸੁਣਾਇਆ ਕਿਤੇ ਮੈਂ ਗਲਤੀ ਤੇ ਨਹੀਂ ਕਰ ਰਿਹਾ ਮੈਂ ਕੁਲਵਿੰਦਰ ਸਿੰਘ ਸਰਦਾਰ ਬਹੁਤ ਬੜੇ ਰਾਇਲ ਫੈਮਿਲੀ ਦਾ ਸਰਦਾਰ ਸਲਵਿੰਦਰ ਕੁਲਵਿੰਦਰ ਸਿੰਘ ਜਿਹੜਾ ਨਾ ਇਹ ਕਈ ਨਾਂ ਇਹਨਾਂ ਦੇ ਕੁੜੀਆਂ ਦੇ ਤੇ ਮੁੰਡਿਆਂ ਦੇ ਸੰਝਿਆ ਜਿਵੇਂ ਅਸੀਂ ਨਹੀਂ ਰੱਖਦੇ ਸਲੀਮ ਅਖਤਰ ਅਨਵਰ ਸਾਡੇ ਜ਼ਮਾਨੇ ਇਤੋਂ ਹੁੰਦਾ ਸੀ ਸਰਦਾਰ ਸਰਦਾਰਾਂ ਨਜ਼ੀਰ ਨਜ਼ੀਰਾ ਬਸ਼ੀਰ ਬਸ਼ੀਰਾ ਉਹ ਤੇ ਮੁੱਕ ਗਿਆ ਹੁਣ ਲੇਕਿਨ ਹੁਣ ਵੀ ਕਈ ਨਾਂ ਐਸੇ ਹੈ ਜਿਹੜੇ ਅਸੀਂ ਸੰਝੇ ਦਾ ਇਹਨਾਂ ਦੇ ਵੀ ਰਵਾਜ ਆ ਇਸਾਂ ਜੇ ਰੱਖਦੇ ਇਹ ਫਿਰ ਮੈਂ ਮੈਨੂੰ ਸਾਨੂੰ ਦੋਨੋਂ ਨੂੰ ਲੈ ਗਿਆ ਪਹਿਲੇ ਯਾਨੀ 2 2.5 ਘੰਟੇ ਆਇਆ ਫਿਰ 2.5 ਘੰਟੇ ਸਾਨੂੰ ਲੈ ਕੇ ਗਿਆ ਤੇ ਇੱਕ ਗੱਲ ਕਹਿੰਦਾ ਬਾਬਾ ਜੀ ਮੈਂ ਬੇਨਤੀ ਕਰਦਾ ਮੈਂ ਮੀਟ ਨਹੀਂ ਖਵਾ ਸਕਦਾ ਤੁਹਾਨੂੰ ਮੈਂ ਕਿਉਂ ਮੈਂ ਮੈਂ ਮੀਟ ਦਾ ਸ਼ੌਕੀਨ ਵੀ ਕੋਈ ਨਹੀਂ ਡਾ ਮੈਂ ਕਿਹਾ ਮੈਂ ਵੈਸੇ ਬਹੁਤ ਜ਼ਿਆਦਾ ਵੈਜੀਟੇਰੀਅਨ ਐ ਫਿਰ ਕਿਉਂ ਕਹਿੰਦੇ ਸਾਡੇ ਮੁਹਰਰਬ ਹੈ ਉੱਥੇ ਫਿਰ ਮੈਨੂੰ ਇਹਨੇ ਗੱਲ ਸੁਣਾਈ ਕਿ ਸਾਡੇ ਮੁਹਰਰਬ ਕਿਉਂ ਸਾਡੇ ਸ਼ਹਿਜ਼ਾਦੇ ਇਸ ਤਰ੍ਹਾਂ ਕੀਤੇ ਸੀ ਤੇ ਇਸ ਤਰ੍ਹਾਂ ਕੀਤੇ ਸੀ ਫਿਰ ਸਾਨੂੰ ਖਸਾ ਖੁਆਇਆ ਇਹਦੀ والدہ محترماں نے ਅੱਲਾਹੁ ਰੱਹਮਤ والسلام ਤੇ ਰੱਖੇ ਆਮੀਨ ਇਹਦੀ بیوی ਉਹ ਮੈਡੀਕਲ ਡਿਪਾਰਟਮੈਂਟ ਚ ਉਹਨੇ ਮੇਰੀ ਸੋਹਰਾ ਸਮਝ ਕੇ ਬੜੀ ਇੱਜ਼ਤ ਕੀਤੀ ਗੁਰਮਨ ਇਹਦਾ ਹਰਮਨ ਇੱਕ ਇਹਦਾ ਬੇਟਾ ਹੈ ਗੁਰਮਨ ਨੇ ਦੀ ਬੇਟੀ ਹੈ ਬੜੀ ਲੈ ਕੇ ਉਹ ਵੀ ਪੜੀ ਲਿਖੀ ਹੈ ਉਹ ਹੌਸਲਾ ਆ ਗਿਆ ਹੁਣ ਉਹ ਮੈਡੀਕਲ ਦੀ ਉਹਨੇ تعلیم ਮੁਕੰਮਲ ਕਰ ਲਈ ਠੀਕ ਹੈ ਫਿਰ ਮੈਨੂੰ ਛੱਡਣ ਆਇਆ ਸਨ ਫਿਰ ਫਿਰ ਵਾਪਸ ਗਿਆ ਯਾਨੀ ਦੋ ਫੇਰੇ ਉਹਨੇ ਲਾਇਆ ਉਸ ਈਸ਼ਟਕ ਜਿਕੇ ਮੈਂ ਬਾਬਾ ਜੀ ਨੂੰ ਵੇਖਣਾ ਅੱਛਾ ਤੁਹਾਡੇ ਉਸ ਟਾਈਮ ਕੀ ਜਜ਼ਬਾਤ ਸੀ ਕਿ ਜਦੋਂ ਇੱਕ ਐਸਾ ਬੰਦਾ ਜਿੰਨ ਤੁਸੀਂ ਜਾਣਦੇ ਨਹੀਂ ਉਹ ਤੁਹਾਨੂੰ ਲੈਣ ਆਇਆ ਕਰ ਲੈ ਕੇ ਗਿਆ ਇਹਨਾਂ ਤੁਹਾਡਾ ਆਦਰ ਸਤਕਾਰ ਕੀਤਾ ਹੈ ਤੁਹਾਡੇ ਕੀ ਜਜ਼ਬਾਤ ਸਨ ਹਾਂ ਦੋ ਕਿਸਮ ਦੇ ਇੱਕ ਤੇ ਹੈਰਾਨਗੀ ਇੰਨੀ ਸੀ ਕਿ ਮੈਂ ਚੁੰਡੀਆਂ ਵੱਡ-ਵੱਡ ਵੇਖਦਾ ਸੀ ਵੀ ਐਦਾਂ ਦੇ ਬੰਦੇ ਹੁੰਦੇ ਆ ਅੱਜੇ ਹੈਗੇ ਐਦਾਂ ਦੇ ਲੋਕ ਦੂਜਾ ਇੱਕ ਸਿੱਖਣ ਦੇ ਬਾਰੇ ਮੇਰੀ ਪਹਿਲਾਂ ਵੀ ਰਾਏ ਪੋਜ਼ਿਟਿਵ ਸੀ ਕਿਉਂਕਿ ਮੈਂ ਜੀ ਆਂਦਾ ਰਹਿੰਦਾ ਮੇਰੇ ਬੱਚੇ ਹੁਣ ਵੀ ਜਾਂਦੇ ਹੁੰਦੇ ਐ ਇੱਥੋਂ ਇੱਥੋਂ ਮੈਂ ਲੈ ਕੇ ਆਉਣਾ ਵੱਡਾ ਵਾਗਾ ਤੋਂ ਹੁਣ ਆਖਰੀ ਵਾਰੀ ਸੇ ਸੱਸਰ ਪਹਿਲੂ 8 ਸਾਲ ਪਹਿਲੂ ਗਏ ਨੇ ਇਹਨਾਂ ਦੇ ਬਾਰੇ ਇੱਕ ਬਹੁਤ ਨਾਲਜ ਹੈ ਤੇ ਦੂਸਰੀ ਇਹ ਕਿ ਮੇਰੀ ਤੇ ਪੀਸ ਮੇਰੇ ਦਾਦਾ ਜੀ ਦਾ ਨਾਮ ਸੀ ਸ਼ੇਰਬਖ ਮਹਾਜ ਜੇ ਸ਼ੇਰਬਖ ਉਹਨਾਂ ਦੇ ਵਾਲਾ ਸਾਬ ਕੀਵਾ ਸਿੰਘ ਆਕੀਵਾ ਸਿੰਘ ਸੱਸਤੇ ਹੈ ਹੀ ਬਿਲਕੁਲ ਨੇੜੇ ਹੈ ਜੀ ਤੇ ਸਾਡੇ ਉਸ ਤੋਂ ਬਾਅਦ ਕੋਈ ਮੁਸਲਮਾਨ ਵਾਲਾ ਨਾਂ ਨਹੀਂ ਕੀਵਾ ਕਾਦੂ ਸੁਵਰਨ ਸਿੰਘ ਸੂਰਮਾ ਇਸ ਤਰ੍ਹਾਂ ਦੇ ਨਾਮ ਠੀਕ ਹੈ ਮੈਨੂੰ ਬੱਸ ਮੁਹੱਬਤ ਹੈ ਸੀ ਮੇਰੇ ਸਾਰੇ ਦਾਦਕੇ ਉੱਥੇ ਬੈਠੇ ਨੇ ਪੋਨਾ ਪਰਿਵਾਰ ਉੱਥੇ ਬੈਠਾ ਤੇ 1/4 ਇੱਥੇ ਅਸੀਂ ਲੇਕਿਨ ਇਹ ਖੁਸ਼ੀ ਹੋਈ ਕਿ ਯਾਰ ਇਸ ਤਰ੍ਹਾਂ ਫਿਰ ਉਹਨਾਂ ਨੇ ਜਿਹੜੇ ਅੱਗੇ ਜੋ-ਜੋ ਕੀਤਾ ਫਿਰ ਮੈਨੂੰ ਇੱਕ ਹੋਰ ਗੱਲ ਦੀ ਸਮਝ ਆਈ ਕਿ ਉਹ ਇਹ ਪੰਜਾਬੀ ਰਣ ਬਹੁਤ ਪਿਆਰ ਕਰਦੇ ਆ ਇਹ ਪੰਜਾਬੀ ਜ਼ੁਬਾਨ ਆ ਜਿਹੜੀ ਖਿੱਚ ਕੇ ਲੈ ਆਈ ਤੇ ਇਹ ਸਾਡਾ ਰابطਾ ਕੀਤਾ ਉਹ ਸਾਡਾ ਤੇ ਐਡਾ ਗੂੜਾ ਰਿਸ਼ਤਾ ਹੈ ਫਿਰ ਮੇਰਾ ਜ਼ੇਹਨ ਚੜ੍ਹਦੇ ਪੰਜਾਬ ਵੱਲ ਗਿਆ ਪਹਿਲੀ ਵਾਰੀ ਇਸ ਲਈ ਆਦਨ ਫੇਰ ਤੇ ਉਹ ਇੰਨੇ ਦੋਸਤ ਬਣ ਗਏ ਤੇ ਹੁਣ ਤੇ ਮੈਂ ਅਗਰ ਚਲਾ ਜਾਵਾਂ ਤੇ ਮੈਨੂੰ ਤੇ 3 ਸਾਲ ਤੇ ਰੋਟੀਆਂ ਨਹੀਂ ਮੁੱਕਣਗੀਆਂ ਮੇਰੀਆਂ ਅੱਜ ਤੁਹਾਡੇ ਅੱਲ ਤੇ ਕੱਲ ਉਹ ਲੋ ਜੀ ਇਹ ਤੇ ਬੇਟਾ ਇਸ ਤਰ੍ਹਾਂ ਹੋਇਆ ਇਹ ਤੁਹਾਡੇ ਸਵਾਲ ਦਾ ਜਵਾਬ ਹੈ ਕਿ ਇਹ ਫੀਲਿੰਗ ਹੋਈ ਤੇ ਬੜੀ ਅੱਛੀ ਫੀਲਿੰਗ ਹੋਈ ਤੇ ਪੰਜਾਬੀ ਤੇ ਫਿਰ ਫਖਰ ਹੋਇਆ ਕਿ ਅਸੀਂ ਪੰਜਾਬੀ ਆ ਤੇ ਪੰਜਾਬੀ ਉਹ ਵੀ ਪੰਜਾਬੀ ਨੇ ਹੁਣ ਤੇ ਇਹ ਹਾਲਾਤ ਨੇ ਕਿ ਮੇਰਾ ਬਹੁਤ ਉਹਨਾਂ ਨਾਲ ਨੇੜੇ ਹੂੰ ਕਿ ਹੁਣ ਤੇ ਉਹਨਾਂ ਦਾ ਜੀ ਕਰਦਾ ਕਿਹੜੇ ਵੇਲੇ ਆ ਲਕੀਰ ਜੀ ਮਿਟ ਜਾਏ ਤੇ ਉਹਦੇ ਬਾਰੇ 'ਚ ਮੈਂ ਵੀ ਇੱਕ ਜਜ਼ਬਾ ਚ ਆ ਕੇ ਲਿਖ ਦਿੱਤੀ ਸੀ ਉਹ ਮੈਨੂੰ ਪਤਾ ਨਹੀਂ ਬੋਲੀ ਯਾਦ ਸਹੀ ਹੈ ਕਿ ਨਹੀਂ ਕਿ ਮੈਂ ਮਰਾਂ ਤੇ ਲਕੀਰ ਦੇ ਐਨ ਵਿੱਚ ਘਾਰ ਅੱਧਾ ਅੱਧਾ ਕਰ ਦਬਿਓ ਵਾਹ ਮੈਂ ਦੋਹਾਂ ਦਾ ਮੈਂ ਇੱਕ ਦਾ ਨਹੀਂ ਕੀ ਬਾਤ ਹੈ ਤੁਹਾਨੂੰ ਵੱਡ ਕੇ ਵੀ ਕਰਨਾ ਪਏ ਮੈਨੂੰ ਦਿਓ ਕਹਿਣਾ ਜੀ ਅਸੀਂ ਨਹੀਂ ਇਹ ਵਿੱਚੋਂ ਕੱਟਣਾ ਤੇ ਕੱਟ ਲੈਣਾ ਜੀ ਅੱਧਾ ਉਧਰ ਦਬ ਦੇਣਾ ਅੱਧਾ ਇੱਧਰ ਦਬ ਦੇਣਾ ਤੇ ਇਹ ਹੁਣ ਹੋ ਗਿਆ ਇੱਥੇ ਤੱਕ ਤੇ ਕਿੱਦੈ ਹੋ ਗਿਆ ਹੁਣ ਇਹਨਾਂ ਦਾ ਜਿਹੜਾ ਅਕੀਦਾ ਹੈ ਨਾ ਉਹ ਇਹ ਹੈ ਕਿ ਗੁਰੂ ਨੂੰ ਮੌਤ ਨਹੀਂ ਆਉਂਦੀ ਜੀ ਇਹ ਵੀ ਤਾਂ ਕਹਿੰਦੇ ਨੇ ਨਾ ਕਿ ਰਹਿੰਦੀ ਦੁਨੀਆ ਤੱਕ ਹੁਣ ਜਿਹੜੀ ਰਹਿਨਮਾਈ ਇਹਨਾਂ ਨੇ ਗੁਰੂ ਗ੍ਰੰਥ ਤੋਂ ਲੈਣੀ ਹੈ ਜੀ ਗੁਰੂ ਗ੍ਰੰਥ ਗੁਰੂ ਗ੍ਰੰਥ ਫੋਰਐਵਰ ਹੈ ਜੀ ਗੁਰੂ ਗ੍ਰੰਥ ਸੁਪਰ ਚੀਜ਼ ਹੈ ਯਾਨੀ ਹੁਣ ਬਾਕੀ ਗੁਰੂ ਜਿੰਨੇ ਵੀ ਨੇ ਉਹਨਾਂ ਨਾਲ ਤੇ ਇਹਨਾਂ ਦਾ ਰابطਾ ਨਹੀਂ ਜੀ ਤੇ ਗੁਰੂ ਅੱਛਾ ਗੁਰੂ ਗ੍ਰੰਥ ਸਾਹਿਬ ਦਾ ਤੁਹਾਨੂੰ ਇੱਕ ਗੱਲ ਦਾ ਪਤਾ ਹੈ ਤੁਹਾਨੂੰ ਕਿ ਕਿਸੇ ਮੁਸਲਮਾਨ ਦਾ ਵੀ ਕਲਾਮ ਹੈ ਉਹਦੇ ਵਿੱਚ ਪਤਾ ਤਾਂ ਬਾਬਾ ਫਰੀਦ ਬਾਬਾ ਫਰੀਦ ਦੀ ਬਾਣੀ ਜਿਹੜੀ ਹੈ ਨਾ ਉਹ ਬੜੀ ਅਹਿਮ ਬਾਣੀ ਹੈ ਉਹਦੇ ਵਿੱਚ ਉਹਨੂੰ ਬਾਣੀ ਗੁਰਬਾਣੀ ਵੀ ਕਹਿੰਦੇ ਨੇ ਤੇ ਬਾਣੀ ਵੀ ਕਹਿੰਦੇ ਨੇ ਬਾਬਾ ਫਰੀਦ ਦਾ ਕਲਾਮ ਜਿਹੜੇ حضرت ਬਾਬਾ ਗੁਰੂ ਨਾਨਕ ਜੀ ਸੀ ਉਹ ਬਾਬਾ ਫਰੀਦ ਦੇ ਦੀਏ ਮਜ਼ਾਰ ਤੇ ਕਈ ਦਫਾ ਗਏ ਸੀ ਉੱਥੇ ਉਹਨਾਂ ਦੇ ਦਾ ਮਤਲਬ ਉਹਨਾਂ ਦੇ ਉੱਥੇ ਦੁਆਵਾਂ ਮੰਗਦੇ ਰਹੇ ਮੱਕਾ ਗਏ ਮਦੀਨਾ ਗਏ ਉਹ ਤੇ ਇਰਾਕ ਕੇ ਗਾਇਬਗਦਦ ਗਾਇਬਗਦਦ شیخ ابراہیم ਉਹ ਬਹੁਤ بڑے ਆਲਫਾਜ਼ ਅਦਬੀ ਸੀ ਉਹਨਾਂ ਨੇ ਇਹਨੂੰ ਫਕਰ ਦਾ ਬਾਬਾ ਗੁਰੂ ਨਾਨਕ ਜੀ ਨੂੰ ਫਕਰ ਦਾ ਖਤਾਬ ਦਿੱਤਾ ਸੀ ਅੱਛਾ ਫਕੀਰ ਤੋਂ ਫਕਰ ਨਹੀਂ ਕਰਦਾ ਤੂੰ ਪੀਰੇ ਫਕਰ ਹੈ ਖਤਾਬ ਦਿੱਤਾ ਤੇ ਉਹ ਫਿਰ ਜਿਹੜਾ ਉਹਨਾਂ ਦਾ ਉਹ ਉਹ ਸਾਣਾ ਜਿਹੜੇ ਉਹਨਾਂ ਨੇ ਇਤਨੇ ਸਟੱਡੀ ਕੀਤੀ ਕਮਾਲ ਦੇ ਇਨਸਾਨ ਸਨ ਸਟੱਡੀ ਕੀਤੀ ਹੋਰ ਉਹਨਾਂ ਨੇ ਲਿਖਿਆ ਕਿ ਕੋਈ ਮੁਸਲਮਨ ਨਹੀਂ ਕੋਈ ਹਿੰਦੂ ਨਹੀਂ ਕੋਈ ਸਿੱਖ ਨਹੀਂ ਜਿੱਥੇ ਅਨਸਾਰਦੀਪ ਜਿੱਥੇ ਬਰਾਬਰੀ ਦੀ ਉਹ ਗੱਲ ਕਰੋ ਫਿਰ ਉਹਨਾਂ ਨੇ ਐਸੀ ਐਸੀ ਗੱਲਾਂ ਦਸੀਆਂ ਅੱਗੇ ਜਾ ਕੇ ਆਣਗੀਆਂ ਤੁਸੀਂ ਪੁੱਛੋਗੇ ਤੇ ਕਿ ਉਹ ਸਾਰੇ ਉਹ ਸਾਰੇ ਮਾਮਲੇ ਉਹਨਾਂ ਨੇ ਮਟਾ ਦਿੱਤੇ ਫਿਰ ਇੱਕ ਮਰਦਾਨਾ ਸੀ ਭਾਈ ਮਰਦਾਨਾ ਹਾਂ ਉਹ ਹੁਣ ਦੇਖੋ ਉਹ ਬਾਬਾ ਜੀ ਦੇ ਨਾਲ ਹਮੇਸ਼ਾ ਰਿਹਾ ਤੇ ਬਾਬਾ ਜੀ ਦੇ ਨਾਲ ਹੀ ਸਾਰੀ ਜ਼ਿੰਦਗੀ ਕੱਢੀ ਤੇ ਨਾਲ ਹੀ ਉਹਨਾਂ ਦੇ ਉਹ ਸ਼ਹੀਦ ਹੋ ਗਿਆ ਜਾਂ ਕਿਸ ਤਰ੍ਹਾਂ ਵੀ ਬਾਬਾ ਜੀ ਦਾ ਸੰਗੀ ਸਾਥੀ ਸੀ ਜਿਹੜਾ ਰਬਾਬ ਵਜਾਂਦਾ ਸੀ ਤੇ ਯਾਨੀ ਇਹ ਮੈਂ ਦ ਤੁਹਾਨੂੰ ਦੱਸਣਾ ਮੁਸਲਮਾਨਾ ਨਾਲ ਸ਼ੁਰੂ ਦਾ ਤਾਲੁਕ ਹੈ ਸ਼ੁਰੂ ਤੋਂ ਬਾਬਾ ਗੁਰੂ ਨਾਨਕ ਨੇ ਹੀ ਮੁਸਲਮਾਨਾ ਨਾਲ ਸਾਂਝ ਦੀ ਨਹੀਂ ਰੱਖੀ ਸੀ ਸਾਂਝ ਦੀ ਨਹੀਂ ਰੱਖ ਬਲਕਿ ਇਹ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਸ਼ਹਿਰ ਹੈ ਨਾ ਅੰਮ੍ਰਿਤਸਰ ਦੇ ਸ਼ਹਿਰ ਦੀ ਬੁਨਿਆਦ ਜਿਹੜੀ ਹੈ ਉਹ ਮੀਆਂ ਮੀਰ ਨੇ ਰੱਖੀ ਹੈ ਯਾਨੀ ਲੋਰ ਵਾਲੇ ਇਹ ਜਿਹੜੇ ਪੰਜਵੇਂ ਬਾਦਸ਼ਾਹ ਜੀ ਜੀ ਅਰਜਨ ਦੇਵ ਜੀ ਇਹ ਹਿੰਦੂ ਸਨ ਮਤਬ ਛੱਡ ਕੇ ਤਰਮ ਛੱਡ ਕੇ ਬਾਬਾ ਜੀ ਕੋਲ ਆ ਗਏ ਸੀ ਇਹ ਫਿਰ ਸ਼ਹੀਦ ਹੋ ਗਿਆ ਇਹ ਯਾਨੀ ਕਿ ਇਹ ਹਿੰਦੂ ਤੋਂ ਸਿੱਖ ਹੋਏ ਸੀ ਇਹਨਾਂ ਦੀ ਜਵਾਨੀ ਚ ਜਦੋਂ ਇਹਨਾਂ ਦਾ دین ਛੱਡ ਰਿਹਾ ਸੀ ਉਸ ਵੇਲੇ ਮਰਦਾਨਾ ਜੀ ਤੇ ਇਹ ਦੋਵੇਂ ਨਾਲ ਨਾਲ ਲੜ ਰਹੇ ਠੀਕ ਹੈ ਅੱਛਾ ਹੁਣ ਇਹ ਇਹਨਾਂ ਦੇ ਜਦੋਂ ਕੋਈ ਗੁਰੂ ਚਲੇ ਜਾਂਦਾ ਤੇ ਇਹ ਕਹਿੰਦੇ ਆ ਜੀ ਜੋਤੀ ਜੋਤ ਸੰਭਾਲੀ ਕਰ ਗਿਆ ਜੀ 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 ਮਰਨਾ ਨਹੀਂ ਮਰਨ ਦਾ ਸਵਰ ਨਹੀਂ ਹੈ ਉਹਨਾਂ ਦੀ ਸੁਪਰ ਕਿਤਾਬ ਗੁਰੂ ਗ੍ਰੰਥ ਸਿੰਘ ਹੈ ਉਹ ਫਰਕ ਹੈ ਕਿ ਉਹ ਉਹਨੂੰ ਜ਼ਿੰਦਾ ਗੁਰੂ ਵੀ ਸਮਝਦੇ ਆ ਪਹਿਲੀ ਗੱਲ ਤੇ ਅਗਰ ਅਵੇਲੇਬਿਲਿਟੀ ਹੋਏ ਅਗਰ ਲੱਭਦੇ ਹੋਣ ਬੰਦੇ ਤੇ ਪੰਜ ਬੰਦੇ ਚਾਹੀਦੇ ਉਹਨਾਂ ਨੂੰ ਠੀਕ ਹੈ ਖੋਲਣ ਵਾਸਤੇ ਪੰਜ ਬੰਦੇ ਹੋਣ ਤੇ ਉਹ ਬਹਿਣ ਤੇ ਉਹਨਾਂ ਦੇ ਆਦਾਬ ਆ ਉਹ ਖੋਲਣ ਤੇ ਫਿਰ ਗ੍ਰੰਥੀ ਕਹਿੰਦੇ ਨੇ ਜਿਹੜਾ ਪੜਦਾ ਜਿਵੇਂ ਸਾਡਾ ਮੌਲਵੀ ਹੁੰਦਾ ਇਹਨਾਂ ਦਾ ਗ੍ਰੰਥੀ ਹੁੰਦਾ ਉਹ ਫਿਰ ਉਹਨੂੰ ਪੜ੍ਹੇਗਾ ਉਹ ਸਮਝਾਏਗਾ ਜੇ ਉਹ ਤੁਹਾਨੂੰ ਪੁੱਛੋ ਜੋ ਵੀ ਲੇਕਿਨ ਨਾ ਹੋਵੇ ਕੋਈ ਤੇ ਇੱਕ ਵੀ ਖੋਲ ਸਕਦਾ ਲੇਕਿਨ ਬੜੇ ਆਦਾਬ ਆ ਫਿਰ ਉਹ ਜਿਹੜਾ ਇੱਕ ਬੰਦਾ ਬੈਠਾ ਨਾ ਤੁਸੀਂ ਇੱਕ ਫੁੱਲਾਂ ਵਾਲਾ ਝਾੜੂ ਇਸ ਤਰ੍ਹਾਂ ਉਹ ਜਿਹੜਾ ਝਾੜੂ ਨੂੰ ਕਹਿੰਦੇ ਚੋਰ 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 ਜਿਹੜੀ ਚੋਰ ਦੇ ਉੱਤੇ ਅਲਪਾ ਪਾਦਰ ਤੇ ਚੋਰ ਠੀਕ ਹੈ ਉਹਨੂੰ ਚੋਰ ਕਹਿੰਦੇ ਨੇ ਤੇ ਉਹ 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 ਉਹਨੂੰ ਪੱਖੀ ਵੀ ਕਹਿੰਦੇ ਠੀਕ ਹੈ ਇਹਨਾਂ ਦੇ ਫਿਰ ਉਸ ਚੋਰ ਦੇ ਕੋਈ ਜਿਹੜਾ ਵੀ ਹੋਏਗਾ ਉਹ ਚੋਰ ਜਿਹੜਾ ਚੱਲਦਾ ਰਹੇਗਾ ਫਿਰ ਉੱਥੇ ਖੋਲਣਗੇ ਹੱਦ ਤੱਕ ਤੁਹਾਨੂੰ ਨਾਂ ਦੇ ਬਾਰੇ ਵਿੱਚ ਮੈਂ ਦੱਸਾਂ ਕਿ ਜਦੋਂ ਕਿਸੇ ਵੀ ਬੱਚੇ ਦਾ ਨਾਂ ਰੱਖਣਾ ਹੈ ਐਸ ਤਰ੍ਹਾਂ ਨਹੀਂ ਰੱਖ ਲੈਂਦੇ ਕਿ ਮੈਂ ਮੇਰੇ ਘਰ ਦੀ ਪੋਤਰੀ ਜਾਂਪੀ ਅਮਰੀਨ ਤੇ ਮੈਂ ਕਿਹਾ ਅਮਰੀਨ ਰੱਖ ਦਿਓ ਨਹੀਂ ਐਸ ਤਰ੍ਹਾਂ ਨਹੀਂ ਉਹਦੇ 'ਚ ਬਕਾਇਦਾ ਇਹਨਾਂ ਫਿਰ ਜਾਣਾ ਹੈ ਗ੍ਰੰਥੀ ਕੋਲ ਅਗਰ ਸ਼ਰਤ ਹੈ ਕਿ ਅਵੇਲੇਬਲ ਹੋਵੇ ਕੋਈ ਮਜਬੂਰੀ ਨਾ ਹੋਵੇ ਉਹਨਾਂ ਨੂੰ ਕਹਿਣਾ ਜੀ ਅਸੀਂ ਸਾਡੇ ਵਾਲ ਜੰਮਿਆ ਤੇ ਸਾਡੇ ਜਿਹੜਾ ਨਾ ਸਾਨੂੰ ਕੱਢ ਕੇ ਦਿਓ ਉਹ ਗ੍ਰੰਥ ਸਾਹਿਬ ਨੂੰ ਖੋਲਣਗੇ ਗੁਰੂ ਗ੍ਰੰਥ ਸਾਹਿਬ ਨੂੰ ਖੋਲਣਗੇ ਕਿਸੇ ਵੀ ਲਾਈਨ ਦੇ ਵਿੱਚ ਜਿਹੜਾ ਨੋਵਾਂ ਹਰਫ ਹੋਏਗਾ ਨਾ ਇਹ ਫਿਕਸ ਹੈ ਨੋਵਾਂ ਹੀ ਹੋਣਾ ਚਾਹੀਦਾ ਠੀਕ ਹੈ ਉਥੇ ਉਹ ਨੋਵੇਂ ਤੂੰਗਲੀ ਰੱਖ ਦੇਗਾ ਗਰੰਟੀ ਉਹਦੇ ਚ ਨਿਕਲਿਆ ਬੀ ਡੱਕ ਦਿਓ ਜੀ ਬੀ ਦੇਣਾ ਜਿੰਨੇ ਮਰਜ਼ੀ ਦੇ ਮੈਂ ਜੇ ਮੈਂ ਬਾਬਾ ਰੱਖ ਲਿਆ ਕਿਸੇ ਨੇ ਬਸ਼ੀਰ احمد ਰੱਖ ਲਿਆ ਕਿਸੇ ਨੇ ਕੁਝ ਯਾਨੀ ਉਸ ਨੋਵੇਂ ਅੱਖਰ ਦੇ ਨਾਂ ਪਹਿਲਾ ਅੱਖਰ ਤੁਹਾਡਾ ਉਹ ਹੋਣਾ ਚਾਹੀਦਾ ਹੈ ਤੁਹਾਡੇ ਨਾਂ ਦਾ ਪਾਵੇਂ ਗਰੰਟੀ ਦੇ ਜ਼ਰੀਏ ਖੋਲੋ ਪਾਵੇਂ ਘਰ ਖੋਲੋ ਪਾਵੇਂ ਕਿਸ ਤਰ੍ਹਾਂ ਖੋਲੋ ਨਾ ਇਸੇ ਤਰ੍ਹਾਂ ਰੱਖਣਾ ਘਰ ਬੈਠੇ ਨਹੀਂ ਰੱਖ ਸਕਦੇ ਨਾਂ ਬਕਾਇਦਾ ਨਾਮ ਕਰਨ ਹੁੰਦਾ ਉਹਨਾਂ ਦਾ